ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਂਡ ਮੋਹਿ ਲਾਗਤੀ ਤਾਲਾ ਬੇਲੀ।
ਵੱਖਰਾ ਪਾਠ ਹੈ ਤਾਲਾ ਬੇਲੀ।
ਬਛਰੇ ਬਿਨ ਗਾਇ ਅਕੇਲੀ।
ਬਛਰੇ ਬਿਨ ਗਾਇ ਅਕੇਲੀ।
ਪਾਨੀਆ ਬਿਨ ਮੀਨ ਤਲਫੈ, ਐਸੇ RAM ਨਾਮਾ ਬਿਨ ਬਾਪਰੋ ਨਾਮਾ।
ਐਸੇ RAM ਨਾਮਾ ਬਿਨ ਬਾਪਰੋ ਨਾਮਾ।
ਰਹਾਉ। ਜੈਸੇ ਗਾਇ ਕਾ ਬਾਛਾ ਬਾਛਾ ਛੂਟਲਾ।
ਜੈਸੇ ਇੱਥੇ ਵਿਸਰਾਮ, ਗਾਇ ਕਾ ਬਾਛਾ ਛੂਟਲਾ।
ਥਾਨ ਚੋਖਤਾ ਮਾਖਨ ਘੂਟਲਾ।
ਥਾਨ ਪੋਲਾ ਹੀ ਬੋਲਣਾ, ਥਨ ਨਹੀਂ ਕਹਿ ਦੇਣਾ। ਥਾਨ ਚੋਖਤਾ, ਇੱਥੇ ਵਿਸਰਾਮ, ਮਾਖਨ ਕਸ ਕੇ ਬੋਲਣਾ, ਮਾਖਨ ਘੂਟਲਾ। ਟੈਂਕਾ ਵਿੱਚ ਬੋਲਣਾ, ਢੱਡਾ ਨਹੀਂ ਬੋਲਣਾ ਹੈ, ਘੂਟਲਾ।
ਨਾਮ ਦੇਵ ਨਾਰਾਇਣ ਪਾਇਆ, ਗੁਰ ਭੇਟਤ ਅਲਖ ਲਖਾਇਆ।
ਅਲਖ ਅਲਖ ਲਖਾਇਆ।
ਗੁਰ ਭੇਟਤ ਅਲਖ ਲਖਾਇਆ। ਜੈਸੇ ਬਿਖੈ ਹੇਤ ਪਰ ਨਾਰੀ, ਐਸੇ ਨਾਮੇ ਪ੍ਰੀਤ ਮੁਰਾਰੀ। ਜੈਸੇ ਤਾਪ ਤੇ ਨਿਰਮਲ ਘਾਮਾ।
ਜੈਸੇ ਤਾਪ ਤੇ ਨਿਰਮਲ ਘਾਮਾ।
ਤੈਸੇ RAM ਨਾਮ ਬਿਨ ਬਾਪਰੋ ਨਾਮਾ।
ਰਾਗ ਗੋਂਡ ਬਾਣੀ ਨਾਮ ਦੇਵ
ਬਾਣੀ ਨਾਮਦੇਵ ਨਹੀਂ, ਬਾਣੀ ਤੇ ਵੀ ਥੋੜਾ ਠਹਿਰਾ ਦੇ ਦਿਓ, ਫਿਰ ਸਪਸ਼ਟ ਹੋ ਜਾਂਦਾ ਹੈ। ਰਾਗ ਗੋਂਡ ਬਾਣੀ ਨਾਮਦੇਵ ਜੀਉ ਕੀ।
ਰਾਗ ਗੋਂਡ ਬਾਣੀ ਨਾਮ ਦੇਵ ਜੀਉ ਕੀ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਕਰਤ ਮਿਟੇ ਸਭ ਭਰਮਾ, ਹਰ ਕੋ ਨਾਮ ਲੈ ਊਤਮ ਧਰਮਾ। ਹਰ ਹਰ ਕਰਤ ਜਾਤ ਕੁਲ ਹਰੀ, ਸੋ ਹਰ ਅੰਧੁਲੇ ਕੀ ਲਾਕਰੀ।
ਹਾਂਜੀ, ਸੋ ਹਰ ਇੱਥੇ ਵਿਸਰਾਮ ਲਾਉਣਾ ਹੈ। ਅੰਧਲੇ ਕੀ ਲਾਕਰੀ।
ਹਰਏ ਨਮਸਤੇ ਹਰਏ ਨਮಃ।
ਇਹ ਵੱਖਰਾ ਪਾਠ ਕਰਨਾ ਹੈ। ਹਰ ਏ ਨਮਸਤੇ, ਹਰ ਏ ਨਮಃ, ਹਰੇ ਨਹੀਂ ਕਹਿਣਾ। ਇਹਦਾ ਅਰਥ ਹੁੰਦਾ ਤਾਈ, ਹਰੀ ਦੇ ਤਾਈ।
ਹਰ ਏ ਨਮਸਤੇ ਹਰ ਏ ਨਮಃ।
ਨਮಃ।
ਹਰ ਹਰ ਕਰਤ ਨਹੀਂ ਦੁਖ ਜਮਹਿ।
ਜੰਮਹਿ ਨਹੀਂ ਕਹਿਣਾ, ਜਮਹਿ, ਜਮਹਿ ਉਚਾਰਨ ਕਰਨਾ।
ਰਹਾਉ। ਹਰ ਹਰਨਾਕਸ।
ਨਹੀਂ, ਇਹ ਬਹੁਤ ਗਲਤ ਹੋ ਗਿਆ ਵਿਸਰਾਮ। ਹਰੀ ਹਰਨਾਖਸ਼ ਥੋੜਾ ਹੈ, ਹਰ ਇੱਥੇ ਵਿਸਰਾਮ ਲਾਉਣਾ ਹੈ। ਯਾਦ ਰੱਖਣ ਵਾਲਾ ਵਿਸਰਾਮ ਹੈ। ਹਰ ਹਰਨਾਖਸ ਹਰੇ ਪ੍ਰਾਨ।
ਹਰ ਹਰਨਾਕਸ ਹਰੇ ਪ੍ਰਾਨ।
ਕੱਕਾ ਲਾ ਦਿੱਤਾ, ਵਿੱਚ ਖੱਖਾ ਹੈ। ਹਰਨਾਖਸ, ਹਰਨਾਖਸ ਪਾਠ ਹੈ ਖੱਖੇ ਦੇ ਨਾਲ। ਤੁਹਾਡੀ ਪੋਥੀ ਚ ਹਰਨਾਖਸ ਛਪਿਆ, ਖੱਖੇ ਨਾਲ ਹੈ। ਹਰ ਹਰਨਾਖਸ ਹਰੇ ਪ੍ਰਾਨ।
ਹਰ ਹਰਨਾਖਸ।
ਫੇਰ ਹਰਨਾਖਸ ਤੇ ਰੁਕ ਗਿਆ।
ਹਰ ਹਰਨਾਖਸ ਹਰੇ ਪੁਰਾਨ।
ਹਰ ਹਰਨਾਖਸ ਹਰੇ ਪ੍ਰਾਨ।
ਅਜੈਮਲ ਕੀਓ।
ਅਜੈਮਲ ਕੀਓ।
ਅਜੈਮਲ ਕੀਓ ਬੈਕੁੰਠਹਿ ਥਾਨ।
ਬੈਕੁੰਠ ਹੈ ਇਕੱਠਾ ਹੀ ਹੈ, ਬੈਕੁੰਠ ਹੈ ਥਾਨ।
ਸੂਆ ਪੜਾਵਤ ਗਨਿਕਾ ਤਰੀ।
ਪੜਾਵਤ ਭਾਰਾ ਹੀ ਬੋਲਣਾ ਹੈ। ਸੂਆ ਪੜਾਵਤ ਗਨਕਾ ਤਰੀ। ਸੂਆ ਨਾਮ ਤੋਤੇ ਦਾ ਹੁੰਦਾ। ਤੋਤੇ ਨੂੰ ਪੜਾਉਂਦੀ ਹੋਈ ਗਨਕਾ ਪਾਪਨ ਹੋਏ ਕਾ ਪਾਪਾ ਦਾ ਗਲਹਾਰ ਪਰੋਤਾ ਤਰ ਗਈ। ਸਾਧੂ ਨੇ ਤੋਤਾ ਦਿੱਤਾ ਸੀ।
ਸੋ ਹਰ ਨੈਨਹੁ ਕੀ ਪੂਤਰੀ।
ਪੂਤਰੀ ਪੋਲਾ ਬੋਲਣਾ ਹੈ। ਸੋ ਹਰ ਨੈਨੋ ਕੀ ਪੂਤਰੀ।
ਹਰ ਹਰ ਕਰਤ ਪੂਤਨਾ ਤਰੀ। ਬਾਲ ਘਾਤਨੀ ਕਪਟਹਿ ਭਰੀ। ਸਿਮਰਨ ਦ੍ਰੋਪਦ।
ਸਿਮਰਨ ਇੱਥੇ ਵਿਸਰਾਮ ਹੈ।
ਸਿਮਰਨ।
ਦ੍ਰੋਪਦ ਸੁਤ, ਇਹ ਦ੍ਰੋਪਦ ਕਈ ਦ੍ਰੋਪਤ ਤੱਤਾ ਬੋਲ ਜਾਂਦੇ ਨੇ, ਦੋਵੇਂ ਦੱਦੇ ਬੋਲਨੇ ਨੇ। ਦ੍ਰੋਪਦ ਸੁਤ ਇੱਥੇ ਠਮਕ ਉਦਰੀ।
ਦ੍ਰੋਪਦ ਸੁਤ ਉਦਰੀ।
ਯਾਨੀ ਦ੍ਰੋਪਦ ਜਿਹੜਾ ਰਾਜਾ ਸੀ ਉਸ ਦੀ ਸੁਤਾ ਲੜਕੀ ਸੀ ਦ੍ਰੋਪਦੀ, ਉਹ ਉਧਰ ਗਈ। ਸਿਮਰਨ ਦ੍ਰੋਪਦ ਸੁਤ ਉਦਰੀ।
ਗੌਤਮ ਸਤੀ ਸਿਲਾ ਨਿਸਤਰੀ। ਕੇਸੀ ਕੰਸ ਮਥਨ ਜਿਨ ਕੀਆ।
ਇਹ ਗੌਤਮ ਨਹੀਂ ਕਹਿ ਦੇਣਾ, ਜਿਸ ਤਰ੍ਹਾਂ ਉਚਾਰਨ ਕੀਤਾ ਗੌਤਮ। ਗੌਤਮ ਸਤੀ ਸ਼ਿਲਾ ਨਿਸਤਰੀ ਕੇਸੀ ਕੰਸ ਮਥਨ ਜਿਨ ਕੀਆ।
ਜੀ ਦਾਨ ਕਾਲੀ ਕਉ ਦੀਆ।
ਹਾਂ, ਕਾਲੀ ਥੋੜਾ ਜਿਹਾ ਕਸ ਕੇ ਬੋਲਣਾ ਹੈ।
ਕਾਲੀ ਕਉ ਦੀਆ।
ਪ੍ਰਣਵੈ ਨਾਮਾ ਐਸੋ ਹਰੀ, ਜਾਸ ਜਪਤ ਭੈ ਅਪਦਾ ਟਰੀ।
ਗੋਂਡ ਭੈਰਵ ਭੂਤ ਸੀਤਲਾ ਧਾਵੈ। ਇਹ ਧਾਵੈ ਉਚਾਰਨ ਕਰਨਾ, ਕਈ ਧਿਆਵੈ ਬੋਲ ਜਾਂਦੇ ਨੇ। ਖਰ ਬਾਹਨ ਉਹ ਛਾਰ ਉਡਾਵੈ। ਹਉ ਤਉ ਏਕ ਰਮਈਆ ਲੈਹਉ। ਆਨ ਦੇਵ ਬਦਲਾਵ ਨਿ ਦਹਿਉ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਸੰਪਰਦਾ ਦੇ ਵਿੱਚ ਪਾਠ ਕਰਾਇਆ ਜਾਂਦਾ। ਆਨ ਦੇਵ ਬਦਲਾਵ, ਇੱਥੇ ਵਿਸਰਾਮ ਲਾਉਣਾ ਹੈ। ਹੁਣ ਪਦਛੇਦ ਪੋਥੀਆਂ ਤੇ ਬਦਲਾਵਨ ਲਿਖਿਆ ਹੋਇਆ ਹੈ। ਪਾਠ ਕਰਨਾ ਆਨ ਦੇਵ ਬਦਲਾਵ ਨਿ ਦਹਿਉ, ਨਿ ਵੱਖਰਾ ਕਹਿਣਾ, ਦਹਿਉ ਵੱਖਰਾ ਕਹਿਣਾ। ਰਹਾਉ। ਸੇਵ ਸੇਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੌਰੂ ਧਮਕਾਵੈ। ਇਹ ਧਮਕਾਵੈ ਨਹੀਂ ਬੋਲਣਾ, ਧਮਕਾਵੈ ਉਚਾਰਨ ਕਰਨਾ। ਮਹਾਮਾਈ ਕੀ ਪੂਜਾ ਕਰੈ, ਨਾਰ ਸੈ ਨਾਰ ਹੋਏ ਅਵਤਰੈ। ਤੂੰ ਕਹੀਅਤ ਹੀ ਆਦ ਭਵਾਨੀ, ਮੁਕਤ ਕੀ ਬਰੀਆ ਕਹਾ ਛਪਾਨੀ। ਗੁਰਮਤਿ RAM ਨਾਮ ਗਹੋ ਮੀਤਾ। ਗੁਰਮਤਿ ਪਦ ਤੇ ਵਿਸਰਾਮ ਲਾਉਣਾ। RAM ਨਾਮ ਗਹੋ, ਇੱਥੇ ਠਮਕ, ਮੀਤਾ। ਪ੍ਰਣਵੈ ਨਾਮਾ ਇਉ ਕਹੈ ਗੀਤਾ। ਇਹ ਗੀਤਾ ਕਸ ਕੇ ਨਹੀਂ ਬੋਲਣਾ, ਗੀਤਾ ਪੋਲਾ ਉਚਾਰਨ ਕਰਨਾ।
ਬਿਲਾਵਲ ਗੋਂਡ। ਆਜ ਨਾਮੇ ਬੀਠਲ ਦੇਖਿਆ, ਮੂਰਖ ਕੋ ਸਮਝਾਊ ਰੇ। ਰਹਾਉ। ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ।
ਹਾਂਜੀ, ਪਾਂਡੇ ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ।
ਲੈ ਕਰ ਠੇਗਾ ਟਗਰੀ ਤੋਰੀ। ਲਾਂਗਤ
ਲਾਂਗਤ ਲਾਂਗਤ ਜਾਤੀ ਥੀ।
ਲੈ ਕਰ ਠੇਗਾ ਟਗਰੀ ਤੋਰੀ।
ਲੈ ਕਰ ਠੇਗਾ ਟਗਰੀ ਤੋਰੀ।
ਲਾਂਗਤ ਲਾਂਗਤ ਜਾਤੀ ਥੀ।
ਹਾਂਜੀ, ਲਾਂਗਤ ਲਾਂਗਤ ਜਾਤੀ ਥੀ।
ਲਾਂਗਤ ਲਾਂਗਤ ਜਾਤੀ ਥੀ। ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜਿਆ ਆਵਤ ਦੇਖਿਆ ਥਾ।
ਪਾਂਡੇ ਤੁਮਰਾ ਮਹਾਦੇਵ, ਇੱਥੇ ਵਿਸਰਾਮ। ਧੌਲੇ ਬਲਦ ਚੜਿਆ ਆਵਤ, ਧੌਲੇ ਬਲਦ ਚੜਿਆ ਆਵਤ ਦੇਖਿਆ ਥਾ।
ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜਿਆ ਆਵਤ ਦੇਖਿਆ ਥਾ। ਮੋਦੀ ਕੇ ਘਰ ਖਾਣਾ ਪਾਕਾ, ਵਾ ਕਾ ਲੜਕਾ ਮਾਰਿਆ ਥਾ।
ਮੋਦੀ ਕੇ ਘਰ ਖਾਣਾ ਪੱਕਾ, ਇੱਥੇ ਵਿਸਰਾਮ। ਵਾਹ ਕਾ ਲੜਕਾ ਮਾਰਿਆ ਥਾ।
ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ। ਰਾਵਣ ਸੇਤੀ ਸਰਬਰ ਹੋਈ, ਘਰ ਕੀ ਜੋਏ ਗਵਾਈ ਥੀ। ਹਿੰਦੂ ਅੰਨਾ ਤੁਰਕੂ ਕਾਣਾ, ਦੁਹਾਂ ਤੇ ਗਿਆਨੀ ਸਿਆਣਾ।
ਇਹ ਦੋਹਾਂ ਨਹੀਂ ਉਚਾਰਨ ਕਰਨਾ, ਦੱਦੇ ਹੋੜਾ ਹਾਹੇ ਕੰਨਾ, ਦੋਹਾਂ ਨਹੀਂ ਕਹਿਣਾ, ਦੱਦੇ ਔਂਕੜਾ ਹਾਹੇ ਕੰਨਾ ਉੱਤੇ ਬਿੰਦੀ ਹੈ, ਦੁਹਾਂ ਉਚਾਰਨ ਬੋਲਣਾ ਛੇਤੀ। ਦੁਹਾਂ ਤੇ ਗਿਆਨੀ ਸਿਆਣਾ।
ਹਿੰਦੂ ਪੂਜੈ ਦੇਹੁਰਾ, ਹਿੰਦੂ ਪੂਜੈ ਦੇਹੁਰਾ, ਮੁਸਲਮਾਨ ਮਸੀਤ। ਨਾਮੇ ਸੋਈ ਸੇਵਿਆ, ਜਹ ਦੇਹੁਰਾ ਨ ਮਸੀਤ।
ਜਹ ਦੇਹੁਰਾ ਨਾ ਮਸੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।